ਪੰਪ ਦੀ ਤਾਂ ਬੜਾ ਕੱਢਣਾ ਉਹਨਾਂ ਨੇ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨਾਂ ਕੇ ਕੱਢਣਾ ਹੈ ਗੋਲ ਆ ਇਹ।
ਮੀਂਹ ਪੈ ਗਿਆ ਬਾਈ, ਸਵੇਰ ਦਾ ਟਾਈਮ ਹੈ, ਕੰਮ ਚੱਲੀ ਜਾਂਦੇ ਆ। ਕੱਲ ਕਰਾਲੀ ਆਪਾਂ ਸਰੋਂ ਵੀ ਵੇਚ ਆਏ, ਉਹ ਵੀ ਦਿਖਾਉਂਗੇ। ਤੇ ਪੂਰੀ ਬਾਈ ਬਾਈ ਜੀਰੀ ਲੈ ਕੇ
ਕਿਆ ਰੇਟ ਵਿਕੀ? ਸਤਿ ਸ੍ਰੀ ਅਕਾਲ ਜੀ। ਕਿਆ ਰੇਟ ਵਿਕੀ?
ਸਤਵੰਜਾ ਸੌ ਰੁਪਏ ਕੁਇੰਟਲ।
ਸਤਵੰਜਾ ਸੌ।
ਹੂੰ
ਫਿਰ ਤਾਂ ਠੀਕ ਆ ਯਾਰ।
ਪਹਿਲਾਂ ਕਿੰਨੇ ਬਿਆਲੀ ਨੂੰ ਵੇਚ ਕੇ ਆਏ ਤੇ?
ਹਾਂ,
ਪਹਿਲਾਂ ਬਿਆਲੀ ਪੰਜਾਹ ਦਾ ਰੇਟ ਤਾਂ ਆਹ ਜਿਹੜੀ ਹੁਣ ਕਹਿੰਦੇ ਛੇ ਹਜ਼ਾਰ ਦਾ ਘੱਟ ਆ ਹਲੇ ਰੇਟ, ਇਹ ਵੀ ਰੇਟ ਬਹੁਤ ਹੈ।
ਹੂੰ ਸਤਵੰਜਾ ਸੌ
ਜਾਂ ਫੇਰ ਵੀ ਠੀਕ ਹੈ।
ਬਾਹਠ ਸੌ ਰੁਪਏ ਹਲੇ ਥੋੜੀ ਸਰੋਂ ਦਾ ਦਾਣਾ ਦਬਮਾ ਤਾ, ਬਾਹਰ ਤਰੇਹਠ ਸੌ ਨੂੰ ਜਾਂਦੀ ਹੈ ਸਰੋਂ।
ਰੇਟ ਦਾ ਗਾਂ ਜਾ ਕੇ
ਉਹ ਕਿੰਨੀ ਕੁ
ਹੈ ਤਰਤਾਲੀ
ਵੱਜਣਾ ਪਿਆਰਿਆਂ ਦੇ ਪਿਆਰਿਆਂ ਦੇ ਵਿੱਚ ਜਾ ਕੇ ਵੱਜਣਾ।
ਹੈ
ਇਹ।
ਫਿਰ ਤੇ ਅੱਛਾ,
ਹਾਂ,
ਜਦ ਵਧਣਾ।
ਫਿਰ ਕਚੌਰੀਆਂ ਬਣਨੀਆਂ
ਥੋੜੀ ਹੋਣ ਲੱਗਾ ਵੀ ਪਿੱਛੇ ਨੂੰ ਆ ਗਈ ਪੰਜ ਹਜ਼ਾਰ।
ਨਾ ਨਾ ਫਿਰ ਕਚੌਰੀਆਂ ਦਾ ਸੀਜ਼ਨ ਆਉਣਾ।
ਹਾਂ, ਜਦ ਜਦ ਵਧਣਾ। ਹਾਂ,
ਕਚੌਰੀਆਂ ਦਾ ਨਹੀਂ, ਤੇਲ ਤਾਂ ਹੁਣ ਵੀ ਬਾਈ ਮਹਿੰਗਾ ਕਹਿੰਦੇ।
ਕਚੌਰੀਆਂ ਵਾਲਾ ਅੱਜ ਵੀ ਆ,
ਆਹੋ, ਤੇਲ ਤਾਂ ਮਹਿੰਗਾ ਹੀ ਹੈ, ਜਿਹੜੀ ਲਾਗਤ ਚੀਜ਼ ਦੀ ਜਿਹੜੀ ਜਾਂ ਵੱਧ ਜਾਂਦੀ ਹੈ ਰੇਟ।
ਕਚੌਰੀ ਵਾਲਾ ਤਾਂ ਭਾਈ ਅੱਜ ਵੀ ਆ। ਮੈਂ ਕਹਿੰਦਾ ਧਰੀਏ ਕੜਾਹੀ ਅੱਜ ਮੋਟਰ ਪਰ ਸਾਲੇ ਚੱਲਣ ਦੇ ਅੱਜ ਕਚੌਰੀ।
ਕਚੌਰੀਆਂ ਵਾਲਾ ਅੱਜ ਵੀ ਬਣੇ ਹੋਏ ਆ।
ਹੂੰ
ਪੂਰੀ ਜੀਰੀ ਲੈ ਲਾ ਹਲੇ,
ਕਹਿੰਦਾ ਤੇਰੀ ਜੀਰੀ ਕੱਢ ਦੀ।
ਉਹ ਤਾਂ ਭਈਆਂ ਨੇ ਲਾਈ ਜਾਣੀ, ਉਹ ਤਾਂ ਭਈਆਂ ਨੇ ਲਾਈ ਜਾਣੀ।
ਸਾਰੇ ਕਰਦੇ ਕਚੌਰੀਆਂ ਵਾਲੀ, ਕਚੌਰੀਆਂ ਅਸੀਂ ਨਵੇਂ ਚੰਗੇ ਲੱਗਦੇ ਪੂਰੀ।
ਕਿਤੇ ਤੇਰੀ ਜੀਰੀ ਨੂੰ ਅਸਰ ਪੈ ਜਾਵੇ।
ਹਾਂ, ਤੂੰ ਨਹੀਂ ਗੱਲ ਆ ਚੰਗਾ ਲੱਗਦਾ।
ਹਾਲੇ ਧਰਤੀ ਵੀ ਨੀ ਲੱਭਣੀ ਹੈਗੀ ਵੀ ਡੱਕਾ ਕਿਦੋਂ ਕਿੱਥੇ ਆਉਣਾ।
ਨਾ, ਸਾਡੇ ਉਧਰ ਪਾਣੀ ਨਹੀਂ ਆਉਂਦਾ ਬਾਈ, ਆਪਣੀ ਨਹੀਂ ਪਾਣੀ ਆਉਂਦਾ।
ਉਹ ਇਹ ਹਾਂ ਹੈਗਾ ਪਾਣੀ ਰੋਪੜ ਵੀ ਇੱਕ ਕਹਿੰਦੇ ਕੋਠੀ ਵਾਲੇ ਵੀ ਇੱਥੇ ਪਾਣੀ ਸ਼ਹਿਰ ਨੂੰ ਕਿੱਥੇ ਆ ਜਾਣਾ, ਪਤਾ ਵੀ ਕਿੱਥੇ ਨੂੰ ਆ।
ਇਹਨਾਂ ਦੀ ਪਟੀਸ਼ਨ ਉੱਚੀ ਹੈ।
ਕੋਠੀ ਉਹ ਰਾਤ ਦੀ ਰਾਤ
ਸਹੀ ਗੱਲ ਆ, ਕੋਠੀਓ ਚੱਕਤੀ ਤੀ।
ਇਹਦੇ ਪਰਾਂ
ਪੂਰੀ ਦੇਖ, ਹੁਣ ਰੋਜ਼ ਥੋੜਾ ਥੋੜਾ ਹੋਈ ਜਾਂਦਾ, ਧਰਤੀ
ਇਹ ਗੱਲ ਹਾਂ,
ਗਿਆਰਾਂ ਬਾਰਾਂ
ਗਿੱਲੀ ਹੈ।
ਹਾਂ, ਗਿਆਰਾਂ
ਪਰ ਜਾ ਚੇਤੇ ਤਾਂ ਨਹੀਂ ਤਾਂ ਰੋਪੜ ਵਾਲਿਆਂ ਨੂੰ ਵੀ ਇੱਥੇ ਪਾਣੀ ਆ ਜੂ
ਨਾ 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 ਨਾ, ਮੈਂ ਤਾਂ ਹੀ ਕਹਿੰਦਾ ਕਹਿੰਦਾ ਸਾਡੇ ਕਿਹੜੇ ਉੱਥੇ ਨੂੰ ਪਾਣੀ ਆਉਂਦਾ।
ਮੈਂ ਤਾਂ ਕਿਹਾ ਭਾਈ ਯਾਰ ਜਿੱਧਰ ਨੂੰ ਮੂੰਹ ਕਰ ਲਿਆ
ਬਾਈ ਹੁਣ ਗਏ ਤੇ ਬਾਬੇ ਨੇ ਬਚਨ ਕਰਤੇ, ਤੋੜੂ ਗਿਆ ਇਹਨਾਂ ਦੀ ਉੱਥੇ ਨੂੰ।
ਹਾਂ,
ਨਾ। ਹਾਂ,
ਇਹ ਅਸੀਂ ਤਾਂ ਹੀ ਤੋੜਦੇ ਤੇ ਕਹਿੰਦੇ ਵੀ ਨਾ ਟੁੱਟੇ।
ਟੁੱਟ ਟੁੱਟ ਗਈ ਤੀ ਉੱਥੇ ਨੂੰ, ਜੇ ਬੁੱਢੇ ਪੁਰੇ ਨੂੰ ਨਾ ਟੁੱਟਦੀ
ਪਿਛਲੇ ਸਾਲ
ਹਾਂ,
ਫੇਰ ਗਿਆ ਤਾਂ ਭਾਵਲ ਸਿੱਧੀ ਟੁੱਟ ਗਈ ਸੀ।
ਪਿਛਲੇ ਸਾਲ ਅਸੀਂ ਕਰਨੈਲ ਦੇ ਉੱਥੇ ਖੇਤਾਂ 'ਚ ਜਾਏ, ਖੱਡਾਂ ਪੈਂਦੀਆਂ ਦੀਆਂ, ਪਰ ਸੁੱਖਾ ਤੇ ਉਹ ਜਿਹੜਾ ਮੰਡ ਵਾਲਾ ਸੁਰਤੇ ਬਾਬੇ ਦਾ ਪੋਤਾ, ਉਹ ਇੱਕ ਜਿਹੜਾ ਤੇਰਾ ਆਹ ਇਹ ਪ੍ਰੀਤ ਟਰੈਕਟਰ ਵਾਲੇ ਕਿਹੜੇ
ਹਾਂ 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 ਹਾਂ,
ਜੋਗੇ ਨਹੀਂ।
ਜੋਗੇ ਰਾਹੀਂ, ਉਹਨਾਂ ਨੇ ਬਹੁਤ ਹਿੰਮਤ ਮਾਰੀ।
ਉਹਨਾਂ ਨੇ ਉਹ ਸਾਂਭ ਲਿਆ, ਨਹੀਂ ਤਾਂ ਗਿਆ ਤਾਂ, ਨਹੀਂ ਤਾਂ ਫੇਰ ਆ
ਨਹੀਂ ਪਾਣੀ ਸਾਲਾ
ਇੱਥੇ ਖੈਰਾਬਾਦ ਨੂੰ ਟੁੱਟਣ ਕਰਕੇ ਬਹੁਤ ਬਚਾਅ ਗਿਆ।
ਜਾਣਾ ਇੱਧਰ ਨੂੰ।
ਸਾਡੇ ਸਾਹਮਣੇ ਰਾਜੀ ਦੇ ਪੈਣ ਲੱਗਿਆ ਪਾਣੀ ਬਾਅਦ ਐਂ ਗਿਰਦਾ ਉੱਪਰ ਦੇ ਪਾਣੀ ਦੇ ਡੂੰਘਾ
ਹਾਂ,
ਆਏ ਕਰਦਾ ਤਾ ਪੂਰੀ
ਮੰਨ ਵੀ ਗਈ।
ਐਨ ਸਾਹਮਣੇ ਤੇ
ਤੀਹ ਫੁੱਟ ਉੱਪਰ ਤੇ ਆਏ
ਹਾਂ,
ਕਿੱਥੇ ਕਿੱਥੇ?
ਨਾਲੇ ਵਾਂਗੂ।
ਉੱਥੇ ਭਾਵਾਂ
ਰਾਜੀ ਦੇ ਖੇਤਾਂ ਦੇ ਭਾਵਲ ਸਾਹਮਣੇ
ਅੱਛਾ,
ਜਿਹੜਾ ਝਾਲ ਹੁੰਦੀ ਐ ਕਰਨ ਲੱਗ ਗਿਆ
ਹਾਂ,
ਉਹ ਤਾਂ ਖੈਰਾਬਾਦ ਟੁੱਟ ਗਈ ਜਦੇ ਖਾਲੀ ਆ
ਤਾਂ ਵੱਧਦਾ ਹੀ ਜਾਂਦਾ ਤਾ ਉਹ।
ਬਾ ਖੈਰਾਬਾਦ ਨੂੰ ਟੁੱਟੀ ਹੈ, ਨਦੀ ਘਟੀ ਹੈ ਜਦ ਉੱਥੇ ਤੇ ਪਾਣੀ, ਕਿਉਂਕਿ ਉਹ ਡੁੰਮ ਪਰ ਨੂੰ ਟੱਪਦਾ ਤਾ
ਤਾਂ
ਨਹੀਂ ਬਾਈ, ਪੱਕਾ ਤਾਂ ਇੱਥੇ ਨੂੰ।
ਨਾ,
ਉਹਰੇ ਪੱਕਾ ਤਾਂ ਪੀਜਨ ਦੇ ਸਾਲ ਬਣੇ ਤੇ ਭੋਮਾ ਵੱਲ ਨੂੰ ਆ ਕੇ ਗਿਰਦਾ ਤਾ, ਨਦੀ ਡੂੰਘੀ ਜਦੇ ਇੱਧਰ ਭੋਮ ਜੇ ਉੱਚੇ ਤੇ
ਘੋਮਾ ਪਰ ਨੂੰ ਗਿਰਦਾ ਤਾ। ਘੋਮਾ ਦੇ ਵਿੱਚ ਪਾਣਾ ਹੈ, ਅੰਦਰ ਆ ਰੇਤਾ, ਅਰ ਜੇ ਰੇਤ
ਮੈਂ ਕਹਿੰਦਾ ਪੰਜਾਹ ਪੰਜਾਹ ਫੁੱਟ ਦੇ ਸਫੈਦੇ ਖਾ ਗਿਆ, ਪਤਾ ਨਹੀਂ ਕਿੱਥੇ ਗਏ।
ਕੌਣ। ਹਾਂ, ਸਫੈਦੇ ਤਾਂ ਬਹੁਤ ਤਗੜੇ ਤੇ ਉਹ।
ਉਹ ਜਿਹੜਾ ਉੱਥੇ ਟੁੱਟੀ ਗਿਆ ਤਾ
ਪਾਣੀ ਦਾ ਰੇ ਬਾਈ ਪਤਾ ਲੱਗਦਾ ਇੱਕ ਠੋਕਰ ਜੀ ਪੱਟੀ ਵੀ ਆ, ਬੱਲੇ ਬੱਲੇ ਕੜੇ ਪੱਥਰ ਐ ਖਿੱਚੇ ਪਏ ਨਦੀ ਦੇ ਵਿੱਚ ਦੇ ਲਾ।
ਸੁਰ ਜੇ ਨਦੀ ਆ ਗਈ ਸੁਰਤਾ ਮੈਨੂੰ ਫੇਰ ਟੁੱਟਣੀ ਆ ਹੁਣ।
ਤੂੰ ਦੇਖ ਕੇ ਤਾਂ ਉੱਥੇ
ਮੈਂ ਉੱਥੇ ਦੇ ਕਾਹੀਂ ਵੱਢ ਕੇ ਲਿਆਉਂਦਾ ਰਿਹਾ ਹੁਣ।
ਉਹ ਲੈਂਟਰ ਗੇਲ ਦੇ ਵੀ ਤਕੜੇ ਆ ਬਾਈ ਪੱਥਰ ਉਹ।
ਹਾਂ ਹਾਂ,
ਉਹ ਹੇਠਾਂ, ਹਾਂ,
ਹਾਂ
ਬਹੁਤ ਤਕੜੇ ਪੱਥਰ ਦੇ ਲੈ ਸਭ ਪਾਣੀ ਨਾਲ ਛੱਡਦਾ
ਜਿੱਥੇ ਆਪਾਂ ਗਏ ਤੇ
ਹੂੰ
ਕਦੇ।
ਖੜ ਜੀ ਦੇਖਣ।
ਹੂੰ
ਉੱਥੇ ਮੈਂ ਕਹਿੰਦਾ ਤਿੰਨ ਬੰਦੇ ਡੋਬੂ ਪਾਣੀ ਹੋਣਾ ਇੰਨਾ ਹੋਣਾ।
ਦੇਖ ਲੈ।
ਮੈਂ ਕਹਿੰਦਾ ਪੰਦਰਾਂ ਪੰਦਰਾਂ ਵੀਹ ਫੁੱਟ ਦਾ ਪਾਣੀ ਚੱਲਦਾ ਹੋਣਾ ਗੱਭੇ
ਹਾਂ, ਡੂੰਘਾ ਕਾਫੀ ਆ,
ਜਿੱਥੇ ਨੂੰ ਬਾਈ ਟੁੱਟੀ ਸੀ ਪਹਿਲਾਂ,
ਜਿਹੜਾ ਚੱਲਦਾ, ਇੰਨੀ ਜਗ੍ਹਾ ਉੱਚੀ ਸਾਈਡ ਪਰ।
ਡੂੰਘਾ।
ਜਦ ਉੱਪਰ ਬੰਦਾ ਜਹਾਨ ਪਾਣੀ ਚੱਲੀ ਜਾਂਦਾ, ਫਿਰ ਉੱਥੇ
ਜਿੱਥੇ ਨੂੰ ਟੁੱਟੀ ਸੀ
ਹਾਂ, ਕੀ ਕਹਿੰਦਾ?
ਗੱਭੇ ਕਿੰਨਾ ਚੱਲਦਾ ਹੋਣਾ।
ਟੁੱਟੀ ਦੀ
ਹਾਂ,
ਗੱਬੇ ਦਾ ਸਪੀਡ ਬਹੁਤ ਹੈ।
ਉੱਥੇ ਨੂੰ ਪਾਣੀ ਜਾ ਕੇ ਜ਼ੋਰ ਇੱਕ ਵਾਰ ਫੇਰ ਮਾਰਨਾ।
ਮਾਰਨ ਨੂੰ ਤਾਂ ਹੈਗਾ, ਰਸਤੇ ਬਣੇ ਪਏ ਆ
ਰਸਤੇ ਬਣੇ ਉੱਥੇ ਖੜ ਕੇ ਇੱਕ ਵਾਰ ਗਾਹਾਂ ਉੱਚੀ ਆ ਨਦੀ।
ਇੱਥੇ ਨਹੀਂ, ਇੱਥੇ ਤਾਂ ਗਈ
ਭਾਈ। ਕਾਏ ਆ ਜਿੱਥੇ ਨੂੰ ਡੂੰਗੀ ਹੋਈ ਪਈ ਐ, ਉੱਥੇ ਨੂੰ ਚੱਲਣੀ ਇੱਕ ਵਾਰ,
ਹਾਂ, ਤੇ ਜੇ ਉੱਥੇ ਰੁਕਣਾ ਨਾ ਪਾਣੀ ਨੇ ਤਾਂ ਲੋਡ ਪੈਣਾ।
ਹੁਣ ਨਦੀ ਉਹ ਬਾਈ ਟਾਵਰ ਦੇ ਸਾਹਮਣੇ ਟੁੱਟੀ ਹੈ ਨਦੀ।
ਫੇਰ ਆਸੇ ਪਾਸੇ
ਉਹ ਟਾਵਰ ਨਹੀਂ ਹੈਗਾ ਬਾਈ ਇੱਥੇ।
ਨਹੀਂ, ਉਹ ਟਾਵਰ ਦੇ ਸਾਹਮਣੇ ਨੂੰ ਉਹ ਉਹਦੇ ਟਾਵਰ ਸਾਹਮਣੇ ਚਲੇ ਗਿਆ।
ਹਾਂ,
ਜੋਤੀ ਰਾਂ ਦੇ ਖੇਤਾਂ 'ਚ ਆ।
ਨਹੀਂ ਨਹੀਂ, ਜੋਤੀ ਰਾਂ ਦਾ ਤਾਂ ਹੈਗਾ ਇਹ ਜਿਹੜਾ ਮੁੰਡਾ ਮੰਡ ਵਾਲਾ ਕਿਹਾ ਕੰਬਾਈਨ ਵਾਲੇ ਦੇ ਸਾਹਮਣੇ ਮੈਂ ਦੇਖ
ਕਮੈਨ ਵਾਲਾ।
ਆਹ ਦੀਪੇ ਆਂਦੇ ਹੋ ਗਿਆ ਇੱਥੇ
ਲਿਆ।
ਹਾਂ
ਇੱਥੇ ਹੀ
ਪਿਆ ਤਾਂ ਇਹ
ਹਾਂ,
ਆ ਉਹਦਾ,
ਦੋ ਟਾਵਰਾਂ ਟੁੱਟੇ, ਇੱਧਰ ਵੀ ਟੁੱਟੀ ਵੀ ਹੈ।
ਦੀਪੇ ਰਾਂ ਦੇ ਸਾਹਮਣੇ ਟੁੱਟੀ ਆ ਉੱਥੇ ਨਦੀ।
ਉਹ ਤਾਂ ਬਹੁਤ ਦੂਰ ਚਲੇ ਗਿਆ ਯਾਰ, ਇੱਥੇ ਹੀ ਆ ਉਹ ਤਾਂ।
ਵਿੱਕੀ ਬਾਈ ਇਹਨਾਂ ਦੇ ਕੋਠੇ ਪੱਤੇ ਦਿਖਦਾ ਉਹ ਬੰਨ।
ਉਹ ਆ ਤਾਂ ਭੈਣੀ ਐ, ਉਹ ਗਾਹ ਨਹੀਂ ਟੁੱਟੀ ਦੀ ਕਮੈਨ ਵਾਲੇ ਸੁਰਤਾਪੁਰ ਵਾਲੀ।
ਇਹ ਤਾਂ ਹੁਣ ਦੀਪੇ ਦੀ ਟੁੱਟੀ ਦੀ, ਹੁਣ ਉੱਥੇ ਨੀਵਾਂ ਪਿਆ, ਉਹਦੇ ਗਾਹਾਂ ਨਦੀ ਉੱਚੀ ਹੈ, ਉੱਥੇ ਨੂੰ ਨਾ ਇੱਕ ਵਾਰ ਜ਼ੋਰ ਮਾਰਨੇ ਦੇ ਪਾਣੀ ਨੇ।
ਹਾਂ, ਰੰਗੇ ਤੇ ਜਮੀ ਮੰਨਦਾ ਉੱਥੇ ਜਾ ਕੇ।
ਜੇ ਬਾਈ ਸਿੱਧੀ ਚੱਲ ਗਈ, ਜ਼ੋਰ ਮਾਰ ਗਈ ਤਾਂ ਪਾਰ ਐ, ਜੇ ਨਹੀਂ ਮਾਰੇ ਤਾਂ ਇਧਰ ਨੂੰ ਪੱਕਾ ਫਿਰ।
ਉਹਦਾ ਪਾਣੀ ਬਹੁਤ ਹੋਣਾ।
ਮੈਂ ਕਹਿੰਦਾ ਪਹਿਲਾਂ ਆਪਾਂ ਸਰਵਾ ਕਰਕੇ ਆਉਂਦੇ, ਜਾ ਕੇ ਦੇਖ ਕੇ ਆਉਂਦੇ ਵੀ ਭਾਈ ਇੱਥੇ ਕਿੰਨੇ ਟੁੱਟਣੇ ਆ। ਝੰਡੀਆਂ ਕੱਢ ਕੇ ਆਉਂਦੇ ਆ
ਉਹ ਹਾਲੇ ਤਾਂ ਉਹ ਹਾਲੇ ਤਾਂ ਸੌਕਾ ਪਿਆ ਵਾ, ਨਦੀ ਮੀਂਹ ਮੰਗਦੀ ਐ।
ਨਾ, ਝੰਡੀਆਂ ਕੱਢ ਕੇ ਆਉਂਦੇ ਆ।
ਸੁੱਕ ਬੱਗੇ ਛੱਡ ਕੇ ਦੇਖ ਲਓ।
ਹਾਂ,
ਉਹ ਹੁਣ ਤੂੰ ਸੁੱਕ ਪਕਾ, ਤੁਹਾਡਾ ਬੁੜਾ ਹੀ ਨਹੀਂ ਤਾਂ ਮੀਂਹ ਪੈਣ ਦੇ ਕਰਦਾ
ਸੋਕਾ ਵੀ ਬਹੁਤ ਪਿਆ ਵਾ, ਝੂਣ ਝਾਣ ਸੁੱਕੇ ਪਏ ਨਦੀਆਂ।
ਫੇ ਉਹ ਤਾਂ ਹੀ ਤਾਂ ਸੁੱਕ ਮੰਗਿਆ ਦਾ, ਸੁੱਕਾ ਮੰਗਿਆ ਦਾ ਤਾਂ ਉਹ
ਦਾਦਾ।
ਪੂਰੀ ਨਾ ਦਾਦਾ।
ਕਹਿੰਦਾ ਮੀਂਹ ਨਹੀਂ ਪਾਉਣਾ। ਹਾਂ,
ਉਹ ਤਾਂ ਆਇਓ ਕਹੀ ਜਾ ਕਹਿੰਦਾ ਮੀਂਹ ਨਾ ਪਵੇ, ਕਹਿੰਦਾ ਵਧੀਆ ਸੁੱਕੇ ਸੁੱਕੇ ਜਾਂਦੇ ਆ।
ਉਹਨਾਂ ਨੇ ਦੇਖੇ ਹੋਏ ਤੇ ਹਾਲਾਤ ਜਿਹੜੇ ਹੈਗੇ ਤੇ ਉਹ ਇੱਕ ਵਾਰ ਸਕੂਲ ਦੀ ਗਰਾਹੀ ਲੈਣ ਆਏ ਤੇ ਉਹ ਕਹਿੰਦਾ ਕਿਆ ਕਰਨਾ ਮਾਸਟਰ ਨੂੰ, ਕਹਿੰਦਾ ਕਹਿੰਦਾ ਵੀ ਸਕੂਲ ਬਣਾਉਣਾ ਹੋਰ ਗਾਹਾਂ। ਕਹਿੰਦਾ ਜੇ ਢਾਉਣਾ ਤਾਂ ਦੇਖ ਲਓ ਫੇਰ ਦੇ ਦਿੰਦਾ, ਫੇਰ ਜੇ ਬਣਾਉਣਾ ਤਾਂ ਨਹੀਂ।
ਹਾਂ, ਫੇਰ ਨਹੀਂ ਦਿੰਦਾ।
ਹਾਂ, ਕਹਿੰਦਾ ਇੱਕੇ ਮੁੰਡਾ ਪੜਾਇਆ ਉਹੀ ਕਬੂਤਰ ਢਾਉਂਦਾ ਕਹਿੰਦਾ।
ਪੜਾਉਂਦਾ ਪੂਰੀ ਵੀ ਆ ਸ਼ੌਂਕੀ
ਹੈਂ, ਚੱਲ ਇਹ ਤਾਂ ਹੁਣ ਬਾਅਦ ਚ ਲੱਗਿਆ ਡਾਉਣ,
ਹੁਣ ਤਾਂ ਹੁਣ ਤਾਂ
ਅੱਜ ਤਾਂ
ਜਦ ਇਹ
ਸਾਰੇ ਹੀ ਲੱਗ
ਬਾਅਦ ਚ
ਤਾਇਆ ਦਾ
ਗਏ,
ਹਾਂ
ਲੱਗੇ ਚੇਲੇ।
ਤਾਇਆ ਦਾ ਇਹਦਾ।
ਹੁਣ ਤਾਂ ਸਾਰੇ ਡਾਉਣ ਲੱਗ ਗਏ ਬੰਦੇ ਦਾ।
ਹਾਂ,
ਹੁਣ ਤਾਂ ਹੁਣ ਨਹੀਂ ਤਾਂ
ਕਹਿੰਦਾ ਇੱਕ ਮੁੰਡਾ ਪੜਾਓ ਵੀ ਕਬੂਤਰ ਢਾਉਂਦਾ, ਕਹਿੰਦਾ ਅਸੀਂ ਤਾਂ ਜੇ ਢਾਉਣਾ ਸਕੂਲ ਤਾਂ ਪੈਸੇ ਦੇ ਦਿੰਦਾ ਸਾਨੂੰ ਨਹੀਂ
ਉਹ ਉਹ ਟਾਈਮ ਦਾ
ਸਹੀ ਗੱਲ ਹੈ।
ਕਹਿੰਦਾ ਘਰਾਂ ਕੰਮ ਦਾ ਕਰਦੇ ਆ।
ਹਾਂ,
ਹੂੰ
ਹੈ
ਹਾਂ,
ਪੂਰੀ ਹੈ ਸੁੱਕ ਪੱਕਾ ਹੀ ਵਧੀਆ ਵੈਸੇ।
ਜਦ ਦੇਖ ਲੈ ਕੰਮ ਹੈ ਜ਼ਿਆਦਾ ਤੇ ਘਰ ਹਨਾ, ਪੜੇ ਘੱਟ ਤੇ।
ਹੈ
ਉਹ ਜ਼ਿਆਦਾ ਤਾਂ ਬਗੈਰ ਪੜ੍ਹੇ ਤੇ ਫੌਜਾਂ ਵਾ ਫੌਜ ਵਿੱਚ ਨੌਕਰੀ
ਕੰਮ ਕਿਆ
ਹੂੰ,
ਦਿੰਦੇ ਤੇ ਤਿੰਨ ਤਿੰਨ ਵਾਰ ਤਾਂ ਚੱਕ ਕੇ ਲੈ ਗਏ ਆਪਣੇ ਪਿੰਡ, ਕਿੰਨੇ
ਹੂੰ
ਹਾਂ, ਜਦੇ ਭੱਜੇ ਆਉਂਦੇ ਤੇ
ਹੋਏ ਤੇ ਭਰਤੀ। ਹਾਂ, ਕਦੇ ਭੱਜੇ ਆਉਂਦੇ ਤੇ
ਸਹੀ ਗੱਲ ਹੈ।
ਵੀ ਜਦ ਦੇ ਟਿਕੇ ਵੇ ਤੇ ਦੇ ਲੈ ਫਿਰ।
ਜਿਹੜਾ ਟਿਕ ਗਿਆ ਉਹ ਤਾਂ ਬਣ ਗਿਆ ਜਦੇ।
ਕਈ ਹੁਣ ਤਗੜੇ ਰੈਂਕਾਂ ਤੇ ਰਿਟਾਇਰ ਹੈ, ਕੈਪਟਨ ਰਿਟਾਇਰ ਹੋਏ ਵੀ ਆ ਯਾਰ,
ਕਈਓ ਬੱਟਾ ਗੋਟੇ ਨੂੰ ਜਮੇਰ ਆਈ
ਹਾਂ ਹਾਂ ਜਿਹੜੇ ਛੱਡਿਆ ਏ ਬੰਦੇ।
ਜਿਹੜੇ ਛੱਡੇ ਆ।
ਹਾਂ,
ਜਿਹੜੇ ਖਾਲ ਤੇ ਲੜਾਈਆਂ ਲੜਦੇ ਆ, ਜਿੰਨੇ ਵੀ ਆਉਂਦੇ ਆ ਆਪਣਾ ਆਤੰਕਵਾਦੀ, ਉਹ ਖਾਲ ਪਾਉਣੇ ਨਹੀਂ ਦਿੰਦਾ, ਜਿਹਦੇ ਮਾਰ ਦਿੰਦਾ ਨਾਲ ਦੀ ਨਾਲ। ਇੱਕ ਹਥਿਆਰ ਜੇਬ 'ਚ ਰੱਖਦਾ।
ਆਹੋ ਕਾਕਾ
ਖੁਰਪਾ।
ਜਿਹੜੇ
ਹਾਂ,
ਖੁਰਪੀ
ਜਿਹੜੇ
ਗੁਰਪਾ ਨਹੀਂ, ਗੁਰਪਾ ਵੀ ਨਹੀਂ, ਉਹਦਾ ਮੂੰਹ ਜਿੰਨਾ ਕਹਿੰਦਾ ਕਿ
ਖੁਰਪੀ ਹਾਂ,
ਇੰਨੀ ਕੁ ਬਸ।
ਐਨੀ ਕੇ ਦਾਤੀ ਹੈ,
ਜਦ ਐ ਮਾਰਦਾ ਜੜ ਦੇ ਵਿੱਚ।
ਹੂੰ
ਜਿਹੜੇ ਧਾਨ ਪੁੱਠੇ ਲਾਈ ਉਹ ਆਈ ਗਏ ਉਰੇ।
ਦਿੰਦਾ ਨਹੀਂ ਕਿਸੇ ਨੂੰ। ਪਤਾ ਨਹੀਂ ਕਿਆ ਤਾਂ ਕਰਿਆ।
ਹੂੰ
ਮੈਂ ਕਿਹਾ ਦੇ ਦੇ ਯਾਰ, ਉਹ ਫਿਰ ਮੈਨੂੰ ਮੋੜ ਗਿਆ, ਦਿੰਦਾ ਨਹੀਂ ਮੈਂ ਕਿਸੇ ਨੂੰ।
ਕੱਲ ਜਨਰੇਟਰ ਜ਼ਿਆਦਾ ਚਲਾਤਾ ਹੋਣਾ।
ਹੈ
ਨਹੀਂ ਥੋੜੇ ਵੀ ਲਾਈਟ ਆ ਗਈ ਸੀ
ਹਾਂ, ਪਾਣੀ ਮੈਂ ਖਾਸਾ ਖੇਤ ਤੱਕ ਪਜਾਤਾ।
ਉਹ ਪੂਰੀ ਕਹਿੰਦਾ ਕੱਦੂ ਕਰਦਾ ਕਰੋ, ਅੱਜ ਪੱਟ ਲੈਣੀ।
ਹੋਰ ਕਿਆ ਨਿਬੜਦਾ ਕਰੋ ਤੁਸੀਂ।
ਅੱਜ ਆਉਣਾ ਉਹ ਵੀ
ਲਾਗੇ ਲੈ ਗਏ
ਹੁਣ ਆਇਆ ਵੀ ਹੁਣ ਇਹਦੇ ਟਰੈਕਟਰ ਤੁਰ ਜਾਣਾ, ਫਿਰ ਟਰੈਕਟਰ ਨਹੀਂ ਤੁਰਨਾ।
ਨਾ ਤੁਸੀਂ ਇਹ ਪਨੀਰੀ ਕਰਕੇ ਰੱਖਿਆ ਪਿਆ ਹੋਣਾ।
ਹਾਂ, ਇਹ ਪੱਟ ਲੈ ਗਏ।
ਇਹ ਪੂਰੀ ਨੇ ਲਈ ਵੀ ਦੀ ਪਨੀਰੀ।
ਮੈਂ ਤੈਨੂੰ ਦੱਸਦਾ ਵੀ ਬਈ ਟਰੈਕਟਰ ਨਹੀਂ ਤੁਰਨਾ ਹੈਗਾ।
ਹੂੰ
ਹਾਂ
ਕੋਈ ਗੱਲ ਨਹੀਂ, ਚੌਦਾਂ ਦੇ ਟਾਇਰ ਪਾਏ ਆ।
ਉਹ ਵੀ ਤੇਰੇ ਪੱਟ ਲੈ ਗਏ ਅੱਜ
ਹਾਂ,
ਹਾਂ, ਉਹ ਤਾਂ ਟਰੈਕਟਰ ਦਾ ਫਿਕਰ ਕਰ
ਲਾਗੇ ਲਾਉਣਾ।
ਰੂਟਾਵੀਟਰ ਵੀ ਧੱਕਦਾ ਬਾਈ ਪਿੱਛੇ ਤੇ।
ਟਰੈਕਟਰ ਦਾ ਸੀ।
ਰੂਟਾਵੀਟਰ ਪਿੱਛੇ ਧੱਕਦਾ ਜਾਂਦਾ ਟਰੈਕਟਰ। ਹਾਂ,
ਬਾਈ ਨਾਲ ਤਾਂ ਉਦੋਂ ਮਜਸਮਾ ਹੀ ਹੋ ਗਿਆ।
ਹਾਂ,
ਬਾਈ ਕਹਿੰਦਾ ਚਾਵਟੇ ਗੁੱਲੀ ਜਾਂਦੀ, ਰੋਟਾਵੇਟਰ ਪਾ ਲੈ ਗਿਆ।
ਉਹ ਗਾਂ ਬੰਦੇ ਵੀ ਇਹੀ ਜਿਹੇ ਤੇ ਮੈਨੂੰ ਕਹਿੰਦੇ
ਕਹਿੰਦਾ ਮੈਂ
ਉਹ ਕਹਦੇ।
ਪਾਪੇ ਆਈ।
ਹਾਂ
ਹਾਂ
ਇੱਕ ਤਾਂ ਕਿਆ ਉਹਦਾ ਨਾਮ ਮੈਂ
ਮੈਂ ਇੱਕ
ਮੈਂ ਕਿਹਾ ਇਹ ਕੰਮ
ਇੱਕ ਇੱਕ ਸਾਲਾ ਹੋਣਾ।
ਇਹ ਕਮਣਾ।
ਹਾਂ
ਹਾਂ, ਉਹਨਾਂ ਦਾ
ਮੈਨੂੰ ਕਹਿੰਦਾ ਵੀ ਇੱਥੇ ਰੂਟਾਵੀਟਰ ਫੇਰਨਾ, ਕਹਿੰਦਾ ਪਾਪੇ ਤੂੰ ਫੇਰੀ। ਮੈਂ ਕਿਹਾ ਚੱਲ ਮੈਂ ਆ ਜਾਂਦਾ। ਮੈਂ ਵੀ ਗਾਂ ਕੱਖ ਲੈ ਕੇ ਆਇਆ ਤਾਂ ਉਹਦੇ ਬਾਅਦ ਇਹਨੇ ਪਾਇਆ, ਵਿੱਕੀ ਵੀ ਪਾ ਗਿਆ ਬਾਅਦ ਚ।
ਹਾਂ
ਨਾ ਕਹਿੰਦਾ ਹੁਣ ਤੁਰ ਕੇ ਦੱਸੇ
ਹਾਂ
ਹਾਂਜੀ
ਵਿੱਕੀ ਦਾ ਇਹਨਾਂ ਨੂੰ ਇਹ ਖੜੇ ਤਾਂ ਦੇਖਦੇ ਸੜਕ ਪਰ।
ਲੋਕ ਨਹੀਂ ਤੇ ਲੱਗ ਰਹੇ।
ਉਹ ਜਦ ਮੈਂ ਤਾਂ ਲਿਫਟ ਚੱਕਿਆ ਹੀ ਨਾ। ਮੈਂ ਕਿਹਾ ਤੁਹਾਡੇ ਵੀ ਇਹ ਲੋਕ ਪਿਆ ਨਹੀਂ ਹੈਗਾ ਸਵਾਰ ਕੇ। ਮੈਂ ਤਾਂ ਸਭ ਕਹਿੰਦਾ ਲਿਫਟ ਨਹੀਂ ਚੱਕੀ ਹੈਗੀ, ਮੋੜ ਪਰ ਵੀ ਨਹੀਂ ਮਾਈ।
ਹਾਂ
ਮੈਂ ਕਿਹਾ ਇੱਥੇ ਬਦਲ ਘੁਮਾ। ਉਹ ਗਾ ਜਾ ਕੇ ਦੇਖਿਆ, ਵਿੱਕੀ ਕਹਿੰਦਾ ਹੁਣ ਨਿਕਲ ਕੇ ਦੱਸੇ ਤੁਹਾਨੂੰ ਪਾਉਣੀ ਨਹੀਂ ਆਉਂਦੀ। ਉਹ ਫੇਰ ਨਿਕਲ ਗਈ।
ਅੱਛਾ, ਲੋਕ ਨਹੀਂ
ਚਾਰ ਵਾਰ ਨਿਕਲੀ,
ਹੋ ਜਾਂਦਾ ਬੰਦਾ ਨਾ ਵੀ ਨਿਕਲ ਜਾਂਦਾ।
ਮਿੱਟੀ ਦਾ ਪਾਣੀ ਦੇਣਾ
ਜਦ ਤੱਕ ਲੋਕ ਸਹੀ ਨਹੀਂ ਬੈਠ।
ਤੇ ਉਹਦੇ ਲੋਕਾਂ ਪਰ ਨਾ ਆਏ ਪੱਤੀ ਲਵਾ ਲਿਆ ਦੋਹਾਂ ਦੇ, ਜਿਹੜੇ ਗੁੱਲੀਆਂ ਜੀਆਂ ਆਏ ਪੱਤੀ ਲਵਾ ਲਿਆ, ਫਿਰ ਇਕੱਠਾ ਦੱਬ ਜਾਂਦਾ।
ਹਾਂ, ਹੂੰ,
ਨਹੀਂ ਥੋੜੀ ਕੱਲੀ ਕੱਲੀ ਅੰਗੂਠੇ ਨਾਲ ਦੱਬਣੀ ਪੈਂਦੀ।
ਉਹ ਤਾਂ ਦੱਬ ਜਾਂਦੀ ਪੂਰੀ, ਉਹ ਲੋਕ ਨਿਕਲੇ ਨਹੀਂ ਤੇ ਪੂਰੇ।
ਨਹੀਂ ਦੱਬ ਹੁੰਦੇ ਆ ਉਹ ਉਹ ਕੀ ਸੁੱਕਾ ਖੜਾ ਕੋਈ ਗਾਰਾ ਗੂਰੇ ਜਿਹਾ ਫਸ ਜਾਂਦਾ ਮਾੜਾ ਮੋਟਾ ਨਾ ਏਦਾਂ
ਹਾਂ, ਹੂੰ,
ਹਾਂ, ਗਾਰਾ ਫਸ ਜਾਂਦਾ।
ਹੀ
ਹੁਣ ਕਈ ਦਿਨ ਹੋ ਗਏ।
ਉਹਦਾ ਠੀਕ ਸੀ ਹੈਗਾ।
ਪੂਰੀ ਨੇ ਪੂਰੀ ਨੇ ਦੇ ਲਾ ਇਹੋ ਜਿਹੇ ਤਰੀਕੇ ਕੇ ਲਾਏ ਤਾਂ ਨਾ ਘਰ ਜਾ ਕੇ ਰੂਟਾ ਵੀ ਟਰੋਫ ਜੀ ਫੇਰ ਘੰਟੇ ਜੇ।
ਮਗਲੈਲ ਮਾਰਦੇ
ਮੈਨੂੰ ਕਹਿੰਦਾ ਮੈਂ ਸਵਾਗਾ ਮਾਰ ਕੇ ਆਇਆ।
ਉਹਨਾਂ ਕਰਿਆ ਮੈਂ ਦੇਖਿਆ
ਤੇ ਜਾ ਦੇਖ ਲੈ, ਜਾ ਤੂੰ ਆਇਆ ਜਾ ਉੱਕਣਿਆ ਟਰੈਕਟਰ ਧੋ ਕੇ ਡੰਗਰਾਂ ਦਾ ਕੰਮ ਚੱਲਦਾ ਤਾ।
ਹਾਂ, ਦੇਖ ਲੈ।
ਤੂੰ ਮੇਰੇ ਮਗਰੇ ਮੁੜਿਆ, ਅੱਧੇ ਘੰਟੇ ਬਾਅਦ ਮੁੜਿਆ ਤੂੰ।
ਹਾਂ, ਰੂਟਾ ਵੀਟਰ ਧੋ ਕੇ ਖੜਾਤਾ, ਕਹਿੰਦਾ ਮੈਂ ਸਵਾਗਾ ਮਾਰ ਕੇ ਆਇਆ।
ਉਹ ਉੱਪਰਲੇ ਪਾਣੀ ਕੇ ਧੋਏ ਹੀ ਆ ਉਹ।
ਮੋਟਰ ਕੇ ਬਾਈ ਸਾਰੀ ਕਰਤਾ ਫਰਿੱਜ।
ਹਾਂ, ਸਾਫ਼ ਕਰਦਾ ਥੱਲੇ ਤੇ ਵੀ ਕੱਢਦਾ।
ਉਹ ਵਧੀਆ ਰਹਿੰਦਾ, ਗਿੱਲਾ ਗਿੱਲਾ ਢੋ ਰਹਿੰਦਾ।
ਸਮਰਸੀਬਲ ਮੋਟਰ ਹੈ ਨਾ ਉਹ। ਹਾਂ
ਹੂੰ,
ਹਾਂ, ਉੱਤਰ ਗਿਆ ਉਹ। ਨਹੀਂ ਉਹਦੇ ਸਾਲੇ ਜਦੇ ਹੀ ਦਿਖੀ ਜਾਣਾ।
ਜਿਹੜਾ ਸੁੱਕਾ ਹੋਇਆ ਉਹਨੂੰ। ਹਾਂ,
ਜਿਹੜਾ ਸੁੱਕ ਜਾਂਦਾ ਨਾ ਗੋਹੇ ਮੰਗਣਾ ਨਾ,
ਹੂੰ
ਸਮਾਸੀਬਲ
ਗਿੱਲੇ ਨੂੰ ਆਏ
ਟਰੈਕਟਰ ਵੀ ਉਹੀ ਕੰਮ ਆ।
ਮੋਟਰ ਦਾ ਫਾਇਦਾ ਤਾਂ ਹੈਗਾ।
ਪਾਣੀ ਉਤਾਰ ਦਿੰਦਾ, ਨਾਲੇ ਜਿਹੜਾ ਪਹਿਲਾਂ ਲੱਗਿਆ ਵਾ ਤਾਂ ਸੁੱਕਾ ਉਹ ਵੀ ਗਿੱਲਾ ਹੋਇਆ ਤਾ ਹੁਣ।
ਹਾਂ,
ਹੂੰ,
ਚਾਹ ਖੇਤ ਦਾ ਕਰਕੇ ਉਹਨੂੰ ਪਾਣੀ ਮਾਰ ਦੇ ਕੇ ਥੋੜਾ ਜਿਹਾ ਮਾਰ ਦੇ,
ਉਹ ਪੂਰੀ ਇਸ ਤਾਂ ਚੋਈ ਆਏ ਤੇ ਧੋਣਾ ਚੋਈ ਆ ਗਈ।
ਹੁਣ ਦੇਖਣਾ ਤੇਰੇ ਆ ਤਾਂ ਜਿਹਦੇ ਮਾਰਦਾ ਨਾ, ਜੇ ਸਾਫ ਹੈ ਨਵਾਂ।
ਚਾਹ ਦੁਬਾਰਾ ਫੇਰ ਕੇ ਦੂਜ ਕਰਨਾ ਹੈ।
ਨਾ ਨਾ ਚੋਈ ਆਏ ਤੇ ਵਿੱਚ ਦੋ ਵਾਰ ਫੇਰ ਦੇਣਾ।
ਆਹੋ, ਤੂੰ ਵੀ
ਬਾਕੀ ਮਿੱਟੀ ਦਾ ਫਰਕ ਹੁੰਦਾ
ਹੂੰ,
ਜੋ ਆਏ ਤਾਂ ਜ਼ਰੂਰ
ਡਾਕਟਰ ਦਾ ਕੋਈ।
ਹਾਂ,
ਹੁਣ ਇੱਥੇ ਪਿਆ ਰਹਿੰਦੇ, ਇੱਥੇ ਵੀ ਚੱਲਣਾ ਹੀ ਪਾਣੀ ਆਵੇ ਤਾਂ ਉਹ ਥੱਲੇ
ਹੂੰ
ਉਹ ਸੇਵਿਆਂ ਕੋ ਖੋਲਿਆ ਨਹੀਂ,
ਇੱਟਾਂ ਲਾ ਦੇ ਦੋ।
ਹੈ
ਉਹ ਸੇਵਿਆਂ ਕੋ ਖੋਲਿਆ ਨਹੀਂ।
ਸਿੱਧਾ ਕੋ ਬੋਲਿਆ ਵਾ
ਪਾਣੀ ਤਾਂ ਆਇਆ ਦਾ ਪਿਛਲੇ ਸਾਲ ਇੱਥੇ ਦੀ ਦਿਖਦਾ ਤਾਂ ਐ
ਐ ਕਿਤੇ ਵੀ ਆ ਜਾਣਾ, ਉਹ ਤਾਂ ਆਏ ਸਾਲੇ ਆਉਂਦਾ। ਇੰਨਾ ਕੁ ਤਾਂ ਇੱਕ ਵਾਰ ਦਫਾ ਦਿਖਾਉਣਾ ਹੀ ਆਣਾ।
ਬਾਈ।
ਬੱਦਲ ਲੱਗਣਾ ਅੜਿਆ ਖੜਾ ਬੱਦਲ ਹੈ, ਮੀਂਹ ਨਹੀਂ ਹੈਗਾ।
ਪੂਰੀ ਦੇ ਲੱਗ ਰਹੀ ਹੈ ਜੀਰੀ, ਬੱਦਲ ਪੂਰਾ ਅੜਿਆ ਖੜਾ ਹੈ। ਪੂਰੀ ਡਰ ਹੈਗਾ?
ਮੀਂਹ ਸਾਰੀ ਦਿਹਾੜੀ ਦੱਸਿਆ ਮੈਨੂੰ, ਬੱਦਲ ਦੱਸਿਆ ਹੋਇਆ।
ਹੈਂ, ਹੈਗਾ ਡਰ।
ਮੀਂਹ ਤਾਂ ਪਊ
ਅੱਛਾ, ਮੀਂਹ ਨਹੀਂ ਹੈਗਾ।
ਹਾਂ, ਕੱਲ ਵੀ ਇੱਕ ਨੇ ਦੱਸਿਆ ਵਾ ਉਹਨਾਂ ਕੇ ਸਾਲਾ ਪੈ ਗਏ ਮੀਂਹ, ਉਹਦੇ ਬਾਅਦ ਦੇ ਲੈ ਆਇਆ ਪਿਆ ਨਹੀਂ ਸਾਰੀ ਦਿਹਾੜੀ।
ਕੱਲ, ਗਰਮਾਇਸ਼ ਜ਼ਿਆਦਾ ਹੋ ਗਈ।
ਕਿੰਨੇ ਬਾਈ, ਕਿੰਨੇ ਪਰਸੈਂਟ ਅੱਜ?
ਬਸ ਠੀਕ ਆ, ਮੀਂਹ ਦਾ ਕੰਮ ਲੱਗਣਾ ਠੀਕ ਆ ਬਸ।
ਹੈ ਅੱਜ ਵੀ ਤੀਹ ਚਾਲੀ ਦੱਸਿਆ ਵਾ ਤਾਂ ਅੱਠ ਵਜੇ ਤੱਕ ਦੱਸਿਆ ਮਾੜਾ ਜਿਹੜਾ ਦੱਸਿਆ
ਅੱਜ ਕਿੰਨੇ ਪਰਸੈਂਟ?
ਕਹਿੰਦੇ ਅੱਸੀ ਵਜੇ ਦੀ ਸੂਈ ਕਿਤੇ ਹੇਠਾਂ ਚ ਕਹਿੰਦਾ ਮੀਟਰ ਗਰਮ ਹੁੰਦਾ ਥੱਲੇ
ਉਹਦੇ ਬਾਅਦ ਨਹੀਂ।
ਉਹ ਕੰਮ ਹੋ ਜਾਂਦਾ।
ਆਏ ਕਿਤੇ ਆਏ। ਇਹ ਕੁਦਰਤ ਵਾਲੇ ਨੂੰ ਕਿਹੜਾ ਉਹ ਕਰ ਸਕਦਾ।
ਉਹੀ।
ਗਿਆਰਾਂ ਵਜੇ ਤੇ ਬਾਅਦ ਪਤਾ ਲੱਗਦਾ, ਗਿਆਰਾਂ ਵਜੇ ਤੇ ਮੌਸਮ ਠੰਡਾ
ਹੂੰ,
ਨਾ ਉਹ ਦਸ ਵਜੇ ਤੱਕ ਤੋਂ ਨੀਚੇ ਰਹਿੰਦੇ।
ਹਾਂ,
ਹੈਂ
ਠੰਡਾ ਜਿਹਾ ਰਹਿੰਦਾ ਨਾ ਜਦ ਤੱਕ ਗਰਮੀ ਜ਼ਿਆਦਾ ਨਹੀਂ ਕਰੇ।
ਉਹ ਚੱਲ ਓਦਾਂ ਆਏ। ਹੁਣ ਗਰਮੀ ਜੀ ਘਟ ਗਈ ਮਾੜੀ ਜੀ,
ਗਰਮੀ ਵੀ ਘਟ ਗਈ ਹੁਣ, ਪਾਣੀ ਪੂਣੀ ਵੀ ਪੂਰੀ ਹੈ ਸਾਰਿਆਂ ਦੇ ਇੱਕ ਲੱਗੇ
ਬਸ
ਮੋਟਰਾਂ ਬੰਦੇ
ਬਸ ਜਿੱਦਣ ਦੀ ਆਹ ਲਾਈਟ ਆਉਣ ਲੱਗੀ, ਮੈਂ ਕਹਿੰਦਾ ਕੋਈ ਘੰਟਾ ਘੰਟਾ ਮਸੀ ਚਲਾਉਂਦਾ,
ਮੀਂਹ ਪੈ ਲਿਆ, ਹੁਣ ਜ਼ਿਆਦਾ ਨਾ ਪਵੇ, ਬਸ ਠੀਕ ਆ।
ਅਸੀਂ ਸੂਆ ਪਰ ਹੁਣ ਤਾਂ
ਹੁਣ ਤਾਂ। ਹੁਣ ਦੇ ਲਈ
ਵਿਹਲੀ ਖੜੇ।
ਅੱਧਾ ਘੰਟਾ ਹੀ ਚਾਹੇ ਤੁਹਾਡੇ ਵੀ
ਸਾਰੀ ਬੰਦ ਹੋਣੀ ਆਪਣੀ ਲਾਈਨ 'ਚ ਮੋਟਰਾਂ।
ਤੇ ਕੱਲ ਚਲਾਓਗੇ ਸਭ ਕਹਿੰਦੇ ਇੱਥੇ ਜਗਦੀਪ ਗਿਆ, ਕਹਿੰਦਾ ਮੈਂ ਕਿਹਾ ਮੀਂਹ ਪੈ ਜਾਣਾ, ਕਹਿੰਦਾ ਨਹੀਂ, ਪੰਦਰਾਂ ਕੁ ਮਿੰਟ ਚਲਾਈ ਹੈ, ਹੁਣ ਐਨ ਭਰੇ ਖੜੇ ਆ,
ਇਹੀ ਹਾਲ ਨਾ। ਬਸ ਫਿਰ
ਹੂੰ, ਪੂਰੀ ਪਾਣੀ ਤਾਂ ਨੀ ਲਾਇਆ।
ਨਿਕਲਣਾ ਥੋੜੀ ਪਾਣੀ ਹੁਣ।
ਲਾਇਆ ਪਰ ਤੇਰੇ ਤਾਜ਼ੇ ਆ ਨਾ।
ਜਿਹੜੇ ਉੱਚੇ ਖੇਤ ਸਾਡੇ ਭੈਣੀ ਚ ਹੈ ਨਾ, ਉਹਨਾਂ ਦਾ ਪਾਣੀ ਦਾ ਕੋਈ ਫਰਕ ਨਹੀਂ ਹੈਗਾ,
ਅੱਛਾ।
ਉਹਨਾਂ ਨੂੰ ਨਹੀਂ ਫਰਕ
ਨਿਕਲਦਾ ਵੀ ਹੈਗਾ ਪਾਣੀ। ਜੇ ਵਿਚਾਰਾ ਨੀਵਾਂ ਨਾ, ਜਿਹਦਾ ਪਾਣੀ ਨਿਕਲਦਾ ਨਹੀਂ ਉਹਦਾ, ਜੇ ਜ਼ਿਆਦਾ ਖੜਾ ਤਾਂ ਡੱਕਾ ਮਾਰ ਵੀ ਜਾਣਾ ਉਹਦਾ, ਜਿਹੜਾ ਬਰੀਕ ਹੈ ਹਾਲੇ ਦੂਜਾ ਨਹੀਂ ਮਾਰਿਆ ਦੋ ਦੋ ਡੱਕੇ ਹੋ ਗਏ, ਪਰ ਦੋ ਦੋ ਤਿੰਨ ਤਿੰਨ ਡੱਕੇ ਹੋ ਗਏ ਫੇਰ ਨਹੀਂ ਫਰਕ ਪੈਂਦਾ ਫਿਰ।
ਜਿੱਕਣਾ ਇਹ ਨੀਮਕ ਪਾਣੀ ਉਰੇ ਪੱਕਾ ਰਿਜ਼ਰਵ ਹੈ, ਇਹਦਾ ਨਿਕਲਣਾ ਨਹੀਂ। ਹੂੰ ਇਹਦਾ ਫਰਕ ਤਾਂ ਹੈਗਾ ਹੀ ਹੈ।
ਹੂੰ।
ਲੋ ਜੀ, ਮੰਡੀ ਪਹੁੰਚੇ ਵੇ ਆ, ਅਨਾਜ ਮੰਡੀ ਕੁਰਾਲੀ। ਬਾਈ ਸਰੋਂ ਲੈ ਕੇ ਤੇ ਟਰਾਲਾ ਅੰਦਰ ਲਾਉਣਾ ਪੈ ਗਿਆ, ਉੱਪਰ ਪੈ ਰਹੀ ਹੈ ਤਰਪਾਲ। ਮੀਂਹ ਨੇ ਪੂਰੇ ਦਾ ਪੂਰਾ ਬਾਈ ਕੰਮ ਚੱਕਤਾ। ਜਦੋਂ ਆਏ ਆ ਜਦੋਂ ਕੁਛ ਵੀ ਉਦੋਂ ਕੁਛ ਵੀ ਨਹੀਂ ਤਾਂ ਹੈਗਾ, ਤੇ ਹੁਣ ਬਾਈ ਬੱਦਲ ਚਾਰਾਂ ਸਾਈਡ ਤੇ। ਬਾਕੀ ਦੇਖੋ ਹੁਣ ਕੀ ਹੁੰਦਾ। ਆ ਖੜ ਗਿਆ ਬਾਈ ਟਰੈਕਟਰ ਉੱਪਰ, ਬਾਈ ਨੇ ਤਰਪਾਲ ਦੇਤੀ। ਉਹ ਸਾਡੇ ਆੜਤੀ ਜੀ ਖੜੇ ਆ। ਵੈਸੇ ਕੈਮੀ ਮੈਂ ਵੀ ਬਾਈ ਪੂਰੀ ਕਰਕੇ ਆਇਆ ਵਾ ਤਾਂ ਦੱਸਦਾ ਮੈਂ ਤੁਹਾਨੂੰ, ਆਪਣੀ ਤਰਪਾਲ ਆਪਣੇ ਕੋਲ ਸੀ। ਆਹ ਦੇਖੋ ਬਾਈ, ਆਪਾਂ ਆਪਣੀ ਤਰਪਾਲ ਲੈ ਕੇ ਆਏ ਵੇ ਤੇ, ਪਰ ਫਿਰ ਵੀ ਕਹਿੰਦੇ ਵੀ ਇਹ ਆਪਣੀ ਤਰਪਾਲ ਪਾਉਣੀ ਹੈ। ਮੀਂਹ ਆ ਜਿਹੜਾ ਫੁੱਲ ਬਟਾ ਫੁੱਲ ਹੋਇਆ ਵਾ ਜੀ। ਆਹ ਦੇਖੋ ਤੇ ਦੱਸ ਰਿਹਾ। ਬਾਕੀ ਟਰੈਕਟਰ ਪਰ ਤਾਂ ਬਾਈ ਜਿੰਨਾ ਮਰਜ਼ੀ ਪਈ ਜਾਵੇ, ਇਹਦਾ ਤਾਂ ਕਿਆ ਵਿਗੜਨਾ। ਸਾਰੇ ਭਰੇ ਬਾਈ ਤਰਪਾਲ ਦੇ ਹੋ ਗਈ, ਹਟਦਾ ਨਹੀਂ ਲੱਗਦਾ ਮੈਨੂੰ ਇਹ। ਆ ਲਓ। ਬਾਕੀ ਬਾਈ ਪੱਖੇ ਪੁੱਖੇ ਆੜਤੀਆਂ ਦੇ ਸਾਰੇ ਬਾਹਰ ਪਏ ਆ। ਮੈਂ ਪੁੱਛਿਆ ਤਾਂ ਮੈਂ ਸੀਜ਼ਨ ਚੱਲਦਾ, ਇਹ ਕਹਿੰਦੇ ਵੀ ਕੋਈ ਮੂੰਗੀ ਲੈ ਕੇ ਆਉਂਦਾ, ਮਾਂਹ, ਸਰੋਂ, ਮੱਕੀ, ਵੀ ਇਹਦਾ ਸੀਜ਼ਨ ਚੱਲਦਾ ਮੱਕੀ ਦਾ ਜੀ ਪੂਰਾ ਜ਼ੋਰਾਂ ਤੇ। ਆਹ ਦੇਖੋ ਇੱਧਰ ਸਾਰਾ ਹੀ ਸਮਾਨ ਬਾਹਰ ਪਿਆ ਬਾਈ ਟੋਟਲੀ। ਵੱਧ ਗਿਆ ਮੀਂਹ ਵੀ ਬਾਈ ਪੂਰਾ। ਬਾਕੀ ਬਾਈ ਥੋੜਾ ਜਿਹਾ ਪਿੱਛੇ ਕਰਿਆ, ਇੱਕ ਉਹ ਮੋਗਾ ਤਾਂ ਉਹ ਮੋਗੇ ਤੇ ਬਚਾਇਆ, ਟਰਾਲਾ ਇੱਧਰ ਕਰਤਾ, ਲਾਤਾ ਟਿਕਾਣੇ। ਤੇ ਕਾਹ ਤਿਪਕਾ ਜਿਹਾ ਗਿਰਦਾ ਹਲੇ ਕੋਈ ਪਤਾ ਨਹੀਂ। ਬਾਕੀ ਆ ਲੋ ਵੱਧ ਗਿਆ ਬਾਈ ਪੂਰਾ ਮੀਂਹ। ਲੋ ਬਾਈ ਕਹਿੰਦੇ ਮੱਕੀ ਦਾ ਵੀ ਲੱਗ ਗਿਆ ਨੰਬਰ। ਮੱਕੀ ਵੀ ਆਈ ਵੀ ਹੈ, ਬਹੁਤ ਵਧੀਆ ਬਾਈ, ਸਾਫ਼ ਮੱਕੀ ਹੈ, ਪਰ ਗਰਮ ਹੈ ਹਲੇ ਥੋੜੀ ਜੀ ਵੀ, ਇਸ ਕਰਕੇ ਨਾਲ ਦੀ ਨਾਲ ਆ ਰਹੀ ਹੈ। ਟਰਾਲਾ ਹੋ ਗਿਆ ਸਿੰਬਰ। ਮੀਂਹ ਵੀ ਬਾਈ ਹਟ ਗਿਆ ਮਾੜਾ ਜਿਹਾ, ਹੁਣ ਰਾਹਤ ਦੇਤੀ। ਆਪਣਾ ਟਰਾਲਾ ਖੜਾ ਅੰਦਰ, ਕਿਉਂਕਿ ਉਹ ਤਾਂ ਸਰੋਂ ਇਹ ਬਾਈ ਮੋਟਾ ਦਾਣਾ। ਆਹ ਦੇਖੋ ਚੱਲ ਰਿਹਾ ਬਾਈ ਕੰਮ ਪੂਰਾ। ਆਹ ਲਓ ਸਾਰੀ ਬਾਈ ਇੱਧਰ ਟੋਟੇ ਭਰੇ ਪਏ ਆ ਟੋਟਲੀ। ਆਹ ਲਓ।
ਹੂੰ, ਕਰਤਾ ਟਰੈਕਟਰ ਅੱਗੇ। ਉਹ ਡਾਲਾ ਝਾੜ ਲਿਓ, ਡਾਲਾ ਝਾੜ ਲਿਓ ਵੀਰ। ਹੂੰ। ਲੋ ਬਾਈ, ਬੈਸਟ ਚੀਜ਼ ਖਾਣ ਵਾਲੀ। ਲੋ ਬਾਈ, ਹੋ ਗਿਆ ਸ਼ੁਰੂ ਕੰਮ ਕਹਿੰਦੇ। ਕਾਫੀ ਮੁਸ਼ੱਕਤ ਤੋਂ ਬਾਅਦ ਸਿੰਬਰਨਾ ਪਿਆ। ਤੇ ਉਹ ਤਾਂ ਤੇ ਬਾਈ ਸਾਹਮਣੇ ਥੈਲੇ ਆਪਣੇ ਜੌਆਂ ਦੇ ਤੇ ਪੱਖਾ ਲੱਗਿਆ ਆਉਣ। ਇੱਥੇ ਨਾਲੀ ਤੀ ਬਾਈ ਤਰਪਾਲ ਲਾਤੀ ਵੀ ਖਿੜੇ ਨਾ ਸਰੋਂ ਨਾਲੀ 'ਚ ਨਾ ਜਾਵੇ। ਬਾਕੀ ਬਾਈ ਮੀਂਹ ਕਰਕੇ ਬੰਦੇ ਵੀ ਆਏ ਥੋੜ੍ਹੇ ਜਿਹੇ ਲੇਟ, ਸੋ ਇਸ ਕਰਕੇ ਹੌਲੀ ਹੌਲੀ ਕੰਮ ਚੱਲਿਆ, ਚਲੋ ਚੱਲ ਪਿਆ। ਬਾਕੀ ਮੌਸਮ ਵੀ ਠੀਕ ਹੋ ਗਿਆ। ਲੋ ਬਾਈ, ਕੰਮ ਨਿਬੜਦਾ ਜਾਂਦਾ ਸਾਰਾ, ਸਰੋਂ ਹੋ ਗਈ ਤੋਲ ਆਪਣੀ। ਤੇ ਉੱਧਰ ਬਾਈ ਮੱਕੀ ਵਾਲਾ ਵੀ ਜਿਹੜਾ ਇੱਕ ਹੋਰ ਟਰਾਲਾ ਆ ਗਿਆ, ਪੱਖਾ ਲੱਗਿਆ ਵਾ ਦੇਖੋ। ਇਹ ਵੀ ਬਾਈ ਪੂਰਾ ਥੋੜ੍ਹੇ ਜਿਹੇ ਰੰਗ ਪਿੱਛੇ ਮਾਰ ਖਾਂਦੀ ਹੈ ਮੱਕੀ, ਜਿਹੜੀ ਮੈਂ ਪਹਿਲਾਂ ਦਿਖਾਈ ਤੁਹਾਨੂੰ ਆਈ, ਉਹ ਰੰਗ ਪੀਲੇ ਪਰ ਆ ਬਾਈ। ਤੇ ਬਾਕੀ ਵਿੱਚੇ ਉਹ ਫੁੱਲ ਹੋਈ ਵੀ ਆ ਬਾਈ, ਇਹ ਮੱਕੀ ਦਾ ਗਾੜਾ ਉਰੇ ਫੁੱਲ ਬੜਾ ਫੁੱਲ ਆਉਂਦੀ ਹੈ। ਚਲੋ ਕੰਮ ਨਿਬੜਦੇ ਜਾਂਦੇ, ਉੱਧਰ ਆਪਣਾ ਵੀ ਨਿਬੜ ਗਿਆ ਬਾਈ।